ਉਧਰ ਮੌਕੇ ਇਹਨਾਂ ਦੇ ਨਾਲ ਆਏ।
ਚਲੀ ਛੱਡ ਹੀ ਇਹਨੂੰ।
ਓਏ, ਕਿ- ਕਿੱਥੋਂ ਖੋਇਆ ਫੋਨ?
ਹਾਂਜੀ ਭਾਈ, ਇੱਥੋਂ ਹੀ ਡਏ ਪੈਸੇ ਆਪਣੇ ਇਹਨਾਂ ਪੈਸੇ ਲੈ ਕੇ ਆਉਣੇ ਅਸੀਂ।
ਹੂੰ।
ਇਹ ਪਿੱਛੇ ਤੁਰਿਆ, ਇਹਨਾਂ ਮੋਢੇ ਤੇ ਹੱਥ ਰੱਖਿਆ, ਕਹਿੰਦੇ ਖਿਲਾਰੋ।
ਅੱਛਾ।
ਇਹ ਝੋਕਾ ਮਾਰਿਆ, ਡਿੱਗ ਲੱਗੇ। ਤੀਜੀ ਵਾਰੀ ਮੋਟਰਸਾਈਕਲ ਖਿਲਾਰਤਾ, ਇਹਨਾਂ ਬੁੱਝ ਨੂੰ ਹੱਥ ਪਾਇਆ ਪੈਸੇ।
ਹੂੰ।
ਇਹ ਇੱਕ ਦੂਜਾ ਪਿਸਤੌਲ ਕੱਢਣ ਲੱਗਾ, ਇੱਕ ਕ- ਕੜੇ ਮਾਰੀ ਗਿਆ, ਮੈਂ ਪਿਸਤੌਲ ਫੜਿਆ ਸੀ। ਦੋ ਤਿੰਨ ਵਾਰੀ ਤੇ ਪਿਸਤੌਲ ਫੜਿਆ, ਕੋਈ ਲਾਗੇ ਨਹੀਂ ਆਉਂਦਾ, ਸੁਣਦਾ ਨਹੀਂ ਗੱਲ।
ਅੱਛਾ।
ਤੀਜੀ ਵਾਰੀ ਆ ਮੁਲਾਜ਼ਮ ਭਾ ਆਇਆ, ਕੋਈ ਮੈਂ ਲੱਗਿਆ ਗਾਚੇ ਦੇ ਵਿੱਚ ਵੜੇ ਆ, ਪਿਸਤੌਲ ਤਾਂ ਨਾ ਗੋਲੀ ਮਾਰ ਲੱਗਾ, ਮੇਰੇ ਵਿੱਚ ਢਾਇਆ, ਮੈਂ ਇਕੱਲਾ ਹੀ ਫਿਰਦਾ ਰਿਹਾ।
ਹਾਂ। ਕਿੱਥੇ ਨੇ ਉਹ?
ਆਹ ਦੇ ਵਿੱਚ ਹੀ ਉਹ ਚਲ ਗਿਆ ਵੀਰੋ ਤੇ ਪਿਸਤੌਲ ਫੜਿਆ। ਫਿਰ ਭਾਈ ਇਹ ਕਾਬੂ ਹੋਇਆ, ਦੂਜੇ ਆਪਣੇ ਇੱਥੇ ਹੀ ਆ, ਇਹਦੇ ਵਿੱਚ ਹੀ ਵੜੇ ਉਹ ਬੰਦੇ, ਗਏ ਨੇ ਕਿਤੇ।
ਕਿੰਨੇ ਜਣੇ ਸੀ?
ਇਹ ਤਿੰਨ ਜਾਣੇ ਵੀਰ ਜੀ, ਇੱਕ ਆ ਮੁੰਡਾ ਵਾ ਤੇ ਦੋ ਹੋਰ ਆ, ਇੱਕ ਲੰਮਾ ਇਹ ਮੋਟਰਸਾਈਕਲ ਇੱਥੇ ਹੀ ਉਹਨਾਂ ਦਾ ਭਾਈ। ਮੈਂ ਇੱਥੇ ਕਰਾ ਦੇਖੋ ਮੋਟਰਸਾਈਕਲ ਕਿਹੜਾ ਵਾ।
ਨੰਬਰ ਮੰਗਾ ਅੱਗੇ ਵੀ ਮਿੱਟੀ ਮਿਲਟ ਮੁੱਤ ਲਾਈ ਇਹਦੇ ਵਾਲਿਆਂ ਨੇ ਲਾਈਟਾਂ ਇੱਕ ਦੋ ਬਾਬਾ ਹੋਰ ਕਰ।
ਹਾਂ ਬਾਬਾ।
ਇਹਨਾਂ ਬਾਈਟ ਇਹਦੀ ਇਹਦੀ। ਆ ਉੱਥੇ ਹੀ ਉਹ ਉਹ ਹਿੱਲਣ ਡਿਆ। ਕਿੱਥੇ? ਉਹ ਆਏ
ਆ ਚੱਲਣ ਡਈ।
ਹਾਂ, ਨਹੀਂ।
ਕੀ ਨਾਮ ਵੀਰੇ ਦਾ?
ਭਾਈ ਗੁਰਪ੍ਰੀਤ ਸਿੰਘ।
ਤੇ ਆ ਕੀ ਘਟਨਾ ਕੀ ਵਾਪਰੀ ਹੈ?
ਇਹ ਭਾਜੀ ਆ ਮੇਰਾ ਵੀਰ ਆ ਵੱਡਾ ਇੱਕ ਆਪਣਾ, ਹੀ ਆਉਣੇ ਸ਼ਹਿਰੋਂ ਜੂਸ ਪੀਤਾ ਸੀ, ਪੈਸੇ ਕੱਢੇ ਸੀ, ਐਵੇਂ ਗਾਂਹ ਆ ਗਏ ਇੱਥੋਂ ਤੱਕ। ਇਹਨਾਂ ਮੋਢੇ ਤੇ ਹੱਥ ਰੱਖਿਆ, ਮੇਰੇ ਵੀਰ ਚਲਾਉਣ ਦਾ ਮੋਟਰਸਾਈਕਲ, ਕਹਿੰਦੇ ਖਿਲਾਰ। ਮੈਂ ਕਿਹਾ ਹਾਂਜੀ ਖਿਲਾਰੋ। ਚਾਬੀ ਕੱਢਣ ਪਏ ਆ ਵੀਰ ਨੇ ਮੇਰੀ ਚਾਬੀ ਉਹਦੀ ਮੋਟਰਸਾਈਕਲ ਕੱਢ ਕੇ ਬੰਦ ਕੀਤਾ ਤੇ ਇਹਨਾਂ ਮੇਰੇ ਬੋਝ ਨੂੰ ਹੱਥ ਪਾਇਆ, ਦੂਜਾ ਮੇਰੇ ਕੜੇ ਮਾਰਨ ਡਿਆ ਵਾ, ਕਹਿੰਦੇ ਪਿਸਤੌਲ ਕੱਢ ਗੋਲੀ ਮਾਰਨੀ ਆ। ਦੋ ਵਾਰੀ ਭਾਜੀ ਪਿਸਤੌਲ ਤੇ ਖੋਲਿਆ, ਤੀਜੀ ਵਾਰੀ ਫੇਰ ਖੋਲਿਆ, ਚੌਥੀ ਵਾਰੀ ਉਹ ਬੰਦੇ ਜਦੋਂ ਆ ਗਏ ਇੱਥੇ ਕਿੰਨੇ ਵੜਿਆ ਵੀਰਾਂ ਨੂੰ ਕਿਹਾ ਮੈਂ ਵੀ ਪੈਸੇ ਖੋਹਣ ਡਿਆ, ਉਹ ਕਹਿੰਦਾ ਨਹੀਂ ਇਹ ਭਈਏ ਸਾਨੂੰ ਲੁੱਟਣ ਪੈ ਗਏ, ਉਦਾਂ ਕਰਨ ਆ। ਫਿਰ ਗੋਲੀ ਮਾਰ ਲੱਗਾ, ਗਾਚੇ 'ਚ ਵੜ ਗਿਆ, ਮੈਂ ਕੱਲਾ ਗਿਆ, ਇੱਕ ਭਾ ਪੁਲਿਸ ਵਾਲਾ ਉਹਨੂੰ ਮੈਂ ਹੱਥ ਦਿੱਤਾ, ਫਿਰ ਪਿਸਤੌਲ ਖੋਇਆ ਭਾਜੀ ਤੇ ਦੋ ਜਣੇ ਤੇ ਵਿੱਚ ਹੀ ਵੜੇ ਆ। ਆ ਪਿਸਤੌਲ ਹਾਂਜੀ ਬਰਾਮਦ ਹੋ ਗਿਆ।
ਪੁਲਿਸ ਨੂੰ ਦੇਤਾ? ਪੁਲਿਸ ਨੂੰ?
ਹਾਂਜੀ, ਪੁਲਿਸ ਕੋਲ ਹੀ ਆ ਪਿਸਤੌਲ ਭਾਜੀ।
ਬੰਦਾ ਦੇਖ ਹੀ ਗਿਆ ਵਾ ਪੁਲਿਸ ਕੋਲ ਦੋ ਇੱਥੇ ਆ।
ਹਾਂਜੀ, ਬੰਦਾ ਇੱਕ ਹੀ ਗਿਆ, ਦੋ ਇੱਥੇ ਹੀ ਅਜੇ ਗਾਚੇ ਗੁਚੇ 'ਚ ਵੜੇ ਕਿਤੇ।
ਦੋ ਲੱਭਦੇ ਨਹੀਂ ਪਏ ਉਹ ਹਜੇ।
ਮੋਟਰਸਾਈਕਲ ਇਹਨਾਂ ਦਾ ਇੱਥੇ ਹੀ ਆ ਭਾਜੀ, ਉਹ ਇੱਥੇ ਹੀ ਵੜੇ ਕਿਤੇ ਗਾਚੇ ਵਿੱਚ।
ਤਿੰਨੇ ਕੇ ਮੋਟਰਸਾਈਕਲ ਤੇ ਹੋਏ ਆ।
ਆ ਤਿੰਨੇ ਇੱਕੋ ਹੀ ਜਾਣੇ ਹਾਂਜੀ।
ਜਾਂ ਫੇਰ ਲੰਘ ਜਾਓ, ਕੋਈ ਕੋਈ ਨਹੀਂ ਆਇਆ।
ਹਾਂ
ਉਹ ਲੰਘ ਜਾਓ, ਫੇਰ ਲੰਘ ਜਾਓ।
ਭਾਜੀ ਇਹੋ ਗੱਲ ਜੀ।
ਮੌਕੇ ਤੇ ਕਿੰਨੇ ਜਾਣੇ ਫੜੇ ਗਏ ਨੇ?
ਮੌਕੇ ਤੇ ਭਾਜੀ ਹੈ ਤੇ ਤਿੰਨੇ ਹੀ, ਦੋ ਜਣੇ ਗਾਚੇ 'ਚ, ਇੱਕ ਫੜਿਆ ਗਿਆ, ਉਹ ਵੀ ਇੱਥੋਂ ਭੱਜ ਗਿਆ ਛਡਾ ਕੇ ਵੀ ਮੈਂ ਨਹੀਂ ਹੈਗਾ।
ਗੋਲੀ ਚੱਲੀ ਆ?
ਗੋਲੀ ਨਹੀਂ, ਉਹ ਗੋਲੀ ਭਾਈ ਅੜ ਗਈ, ਚਲਾਉਣ ਲੱਗੇ ਸੀ ਮੇਰੇ ਤੇ, ਪਰ ਉਹਨਾਂ ਨੂੰ ਮੈਂ ਆਵੇ ਕੜਾ ਗੁੱਟ ਤੇ ਮਾਰਿਆ ਮੈਂ।
ਅੱਛਾ, ਪੁਲਿਸ ਨੂੰ ਇਤਲਾਹ ਕਿੰਨੇ ਕੀਤੀ?
ਪੁਲਿਸ ਨੂੰ ਭਾਜੀ ਇੱਥੇ ਕਿਸੇ ਨੇ ਹੀ ਫੋਨ ਲਾਇਆ ਭਾਜੀ, ਮੈਂ ਤੇ ਉਹਨਾਂ ਨਾਲ ਲਾਉਂਦੇ ਆ, ਆਪਾਂ ਤੇ ਕਰ ਨਹੀਂ ਸਕਦੇ। ਹਾਂਜੀ, ਕੜੇ ਮਾਰੇ ਦਸ ਬਾਰਾਂ ਮੇਰੇ, ਆਹ ਵੇਖੋ ਕੜੇ ਮਾਰੇ ਉਹਦੇ ਸਿੱਧੇ।
ਇਹਨੇ ਬੱਟ ਮਾਰਦੇ ਰਹੇ ਆ।
ਕਿੰਨਾ ਚਿਰ ਲੜਦੇ ਰਹੇ ਤੁਸੀਂ ਆਪ?
ਘੱਟੋ ਘੱਟ ਪੰਦਰਾਂ ਵੀਹ ਮਿੰਟ ਤੇ ਅਸੀਂ ਲੜਦੇ ਰਹੇ ਭਾਜੀ, ਆਪਣੀ ਝੜਪ ਹੋਈ ਆ।
ਮੁਲਾਜ਼ਮ ਮੁਲਾ- ਮੁਲਾ- ਮੁਲਾਜ਼ਮ ਭੱਜੇ ਆ ਮੁਲਾਜ਼ਮ?
ਨਹੀਂ ਨਹੀਂ, ਇੱਕ ਵੀਰ ਮੁਲਾਜ਼ਮ ਆਇਆ ਸੀ ਇਧਰੋਂ ਆਪਣਾ, ਇੱਕ ਵੀਰ ਮੁਲਾਜ਼ਮ। ਇਹਦੀ ਭੈਣ ਦੀ।